ਮੈਂ ਜੀ ਹਰਪ੍ਰੀਤ ਸਿੰਘ ਲੰਗੋਦੇਲਾ, ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਜੋ ਬਲਾਕ ਜੀਰਾ ਦੀ ਮਹੀਨਾਵਾਰ ਮੀਟਿੰਗ 17 ਤਰੀਕ ਨੂੰ ਗੁਰਦੁਆਰਾ ਜਾਹਰਾ ਪੀਰ ਵਿਖੇ ਹੋਈ, ਇਸ ਵਿੱਚ ਕਿਸਾਨੀ ਨਾਲ ਸੰਬੰਧਿਤ ਜੋ ਮੁਸ਼ਕਲਾਂ ਆਉਂਦੀਆਂ ਉਹਨਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਜੋ ਪਿਛਲੇ ਸਮੇਂ 'ਚ ਜਿਹੜਾ ਪਾਣੀ ਆਇਆ, ਕੁਦਰਤੀ ਮਾਰ ਕਹਿ ਲਓ ਵੀ, ਬਹੁਤ ਸਾਰੇ ਜਿਹੜੇ ਕਿਸਾਨ ਆ, ਮਜ਼ਦੂਰ ਆ, ਉਹਨਾਂ ਦਾ ਨੁਕਸਾਨ ਹੋਇਆ। ਇਸੇ ਤਰ੍ਹਾਂ ਹੀ ਇੱਕ ਪਰਿਵਾਰ ਅੱਜ ਸਾਡੇ ਕੋਲੇ, ਪਿਛਲੇ ਸਮੇਂ 'ਚ ਸਾਨੂੰ ਪਤਾ ਲੱਗਾ ਸੀ, ਉਹਨਾਂ ਦੀ ਅੱਗੇ ਵੀ ਮਦਦ ਕੀਤੀ ਗਈ ਸੀ ਜਥੇਬੰਦੀ ਦੇ ਸਹਿਯੋਗ ਦੇ ਨਾਲ, ਜਿਹੜੀ ਗਾਂ ਲੈ ਕੇ ਦਿੱਤੀ ਗਈ ਸੀ ਉਹਨਾਂ ਨੂੰ। ਉਹਨਾਂ ਦੀ ਜਿਹੜੀ ਜ਼ਮੀਨ ਹੈ, ਜਿੱਥੇ ਦਰਿਆ ਨੇ ਰੇਤਾ ਭਰ ਦਿੱਤੀ, ਜਿਹੜੀ ਉਪਜਾਊ ਨਹੀਂ ਰਹੀ, ਉੱਥੇ ਫਸਲ ਨਹੀਂ ਬੀਜੀ ਜਾ ਸਕਦੀ। ਉਹਨਾਂ ਦੀ ਅਪੀਲ ਤੇ ਉਹਨਾਂ ਨੂੰ ਜਿਹੜਾ ਜ਼ਮੀਨ ਬਣਾਉਣ ਵਾਸਤੇ ਜਿਹੜਾ ਤੇਲ ਚਾਹੀਦਾ ਸੀ, ਉਹਦੇ ਵਾਸਤੇ USA ਤੋਂ ਛੋਟੇ ਜਿਹੜੇ ਸਾਡੇ ਬੱਚੇ, ਉਹਨਾਂ ਦੇ ਪਰਿਵਾਰਾਂ ਵੱਲੋਂ, ਹੁਕਮ ਸਿੰਘ ਤੇ ਗੁਰਬੀਰ ਸਿੰਘ ਵੱਲੋਂ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਗਈ ਆ। ਇਹਨਾਂ ਨੂੰ ਜਿਹੜਾ ਅੱਜ 50,000 ਰੁਪਈਆ ਜਿਹੜਾ ਇਹਨਾਂ ਨੂੰ ਡੀਜ਼ਲ ਵਾਸਤੇ ਦਿੱਤਾ ਗਿਆ, ਉਹਨਾਂ ਵੱਲੋਂ 60,000 ਰੁਪਈਆ ਜਿਹੜਾ ਭੇਜਿਆ ਗਿਆ ਸੀ, 10,000 ਰੁਪਈਆ ਉਹਨਾਂ ਦੀ ਜਿਹੜੀ ਸੇਵਾ ਅੱਗੇ ਕੀਤੀ ਗਈ ਸੀ। ਜਥੇਬੰਦੀ ਵੱਲੋਂ ਵੀ ਜਿਹੜਾ ਇਹ ਜੇ ਕੋਈ ਉਹਨਾਂ ਦਾ ਇਸ ਤੋਂ ਵੱਧ ਜਿਹੜਾ ਖਰਚਾ ਥੋੜਾ ਬਹੁਤਾ ਹੁੰਦਾ ਤਾਂ ਉਹਦਾ ਜਿਹੜੀ ਉਹਨਾਂ ਦੀ ਮਦਦ ਕੀਤੀ ਜਾਊਗੀ।
ਜ਼ਮੀਨ ਵੀ ਰੁੜ ਗਈ ਸੀਗੀ ਦਰਿਆ ਦੇ ਵਿੱਚ, ਪਸ਼ੂ ਵੀ ਰੁੜ ਗਏ ਸੀਗੇ। ਉਹਨਾਂ ਨੇ ਇੱਕ ਅਪੀਲ ਕੀਤੀ ਸੀ ਤੇ ਉੱਥੋਂ ਅਮਰੀਕਾ ਤੋਂ ਮੁੰਡਿਆਂ ਨੇ ਮਦਦ ਕੀਤੀ ਹੈ, ਜਿਹੜੇ 50,000 ਰੁਪਈਆ ਅੱਜ ਉਹਨਾਂ ਨੂੰ ਦਿੱਤਾ ਗਿਆ। ਉਹਨਾਂ ਦਾ ਜਿਹੜਾ ਵੀ ਆਰਥਿਕ ਜਿਹੜਾ ਐਡਾ ਨੁਕਸਾਨ ਹੋਇਆ, ਉਹਦੀ ਪੂਰਤੀ ਹੋ ਸਕੇ। ਔਰ ਅਸੀਂ ਇੱਕ ਅੱਜ ਜਿਹੜੀ ਆ ਮੀਟਿੰਗ ਹੋਈ ਆ ਸਾਡੀ ਤਕਰੀਬਨ ਸਾਰਿਆਂ ਦੀ ਸਹਿਮਤੀ ਦੇ ਨਾਲ, 2 ਫਰਵਰੀ ਨੂੰ ਸਾਡਾ ਨਾ ਜਿਹੜੀ ਆ ਇੱਥੇ ਜ਼ਿਲ੍ਹੇ ਦੀ ਮੀਟਿੰਗ ਜਿਹੜਾ ਦਾਣਾ ਮੰਡੀ ਜੀਰਾ ਦੇ ਵਿੱਚ ਅਸੀਂ ਕਰ ਰਹੇ ਹਾਂ। ਅਸੀਂ ਸਾਰੀਆਂ ਇਕਾਈਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸ਼ਹਿਰ ਵਾਸੀਆਂ ਨੂੰ, ਇਕਾਈਆਂ ਨੂੰ, ਜਿੰਨੇ ਵੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀ ਨਾਲ ਵਰਕਰ ਜੁੜੇ ਆ, ਸਾਰਿਆਂ ਨੂੰ ਹੱਥ ਜੋੜ
ਹਾਂਜੀ, ਮੁਖਤਿਆਰ ਸਿੰਘ, ਪਿੰਡ ਟੈਂਡੀ ਵਾਲਾ, ਪੱਟੀ ਰਾਜੋਕੇ। ਜੋ ਹੜ੍ਹ ਨਾਲ ਮੇਰੀ ਜ਼ਮੀਨ ਪਹਿਲਾਂ 23 'ਚ ਰੁੜ ਗਈ ਤੇ ਜਿਹੜੀ ਬਾਕੀ ਮੇਰੇ ਕੋਲ ਬਚੀ ਸੀ, ਉਹਦੇ ਵਿੱਚ ਲਗਭਗ 6 ਤੋਂ 7 ਫੁੱਟ ਦੇ ਆਸ-ਪਾਸ ਰੇਤਾ ਪਿਆ ਹੈ। ਤੇ ਮੈਨੂੰ ਪਹਿਲਾਂ ਆਪਣੇ ਪਿੰਡ ਦੀ ਕਮੇਟੀ ਨੇ ਕਿਹਾ ਸੀ, ਕਾਫੀ ਡੀਜ਼ਲ ਕਾਫੀ ਸਾਡੇ ਪਿੰਡ ਆਇਆ ਸੀ, ਉਹਦੇ 'ਚੋਂ 100 ਲੀਟਰ ਮੈਨੂੰ ਪਹਿਲਾਂ ਵੀ ਮਿਲਿਆ ਤੇ ਮੈਨੂੰ ਉਹਨਾਂ ਆਸਰਾ ਦਿੱਤਾ ਵੀ ਤੇਰੀ ਜ਼ਮੀਨ ਰੇਤਾ ਜ਼ਿਆਦਾ, ਤੈਨੂੰ ਬਾਅਦ ਚ ਬਣਾ ਕੇ ਦੇਵਾਂ, ਤੇਰੀ ਕਣਕ ਬਜਾਵਾਂਗੇ।
ਜੀ।
ਜਦੋਂ ਉਹਨਾਂ ਸਾਰਿਆਂ ਦੀ ਕਣਕ ਬੀਜੀ ਗਈ ਤੇ ਮੈਨੂੰ ਉਹਨਾਂ ਮੌਕੇ ਤੇ ਜਵਾਬ ਦੇ ਦਿੱਤਾ। ਤੇ ਮੇਰੇ ਤੇ ਹਾਲਾਤ ਪਹਿਲਾਂ ਹੀ ਮਾੜੇ ਨੇ ਘਰ ਦੇ ਵੀ, ਤੇ ਉਸ ਤੋਂ ਬਾਅਦ ਇਹਨਾਂ ਮੈਨੂੰ ਜਵਾਬ ਦਿੱਤਾ ਤੇ ਮੇਰੇ ਕੋਲ ਆਸਰਾ ਕੋਈ ਨਹੀਂ ਰਹਿ ਗਿਆ ਜ਼ਮੀਨ ਬੀਜਣ ਨੂੰ। ਇਸ ਟਾਈਮ ਮੇਰੇ ਕੋਲ ਇੱਕ ਮਰਲਾ ਵੀ ਨਹੀਂ ਜ਼ਮੀਨ ਕਣਕ ਬੀਜੀ ਹੋਈ ਹੈ। ਤੇ ਮੈਂ ਧੰਨਵਾਦ ਵੀਰਾਂ ਦਾ ਕਰਨਾ ਤੇ ਧੰਨਵਾਦ ਇਹਨਾਂ ਭਰਾਵਾਂ ਦਾ ਕਰਨਾ ਜਿਨ੍ਹਾਂ ਮੇਰੀ ਅੱਜ ਮਦਦ ਕੀਤੀ ਹੈ।